ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਅੱਜ ਆਪਾਂ ਨਾਵੀਂ ਅਸ਼ਟਪਦੀ ਦੀ ਸੁਖਮਨੀ ਸਾਹਿਬ ਜੀ ਦੀ ਵਿਆਖਿਆ ਕਰਾਂਗੇ, ਜੋ ਲੜੀਵਾਰ ਚੱਲਦੀ ਆ ਰਹੀ ਹੈ। ਸਾਧ ਸੰਗਤ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਜੌਬ ਕਰਦੇ ਹੋਏ, ਘਰ ਦੇ ਕੰਮਕਾਜ ਕਰਦੇ ਹੋਏ ਈਅਰਫੋਨ ਲਗਾ ਕੇ ਆਪ ਆਪਣੀ ਕਥਾ ਸਰਵਣ ਕਰ ਸਕਦੇ ਹੋ, ਜਿਸ ਦੇ ਨਾਲ ਬਾਕੀ ਸਾਰਾ ਪਰਿਵਾਰ ਵੀ ਡਿਸਟਰਬ ਨਹੀਂ ਹੁੰਦਾ, ਕਿਉਂਕਿ ਕਈ ਵਾਰ ਘਰ ਵਿੱਚ ਮਰੀਜ਼ ਹੁੰਦਾ ਹੈ ਜਾਂ ਬੱਚੇ ਪੜ੍ਹਦੇ ਹੁੰਦੇ ਹਨ ਅਤੇ ਤੁਸੀਂ ਖੁਦ ਨਹੀਂ ਸੁਣ ਸਕਦੇ। ਇਸ ਤਰ੍ਹਾਂ ਕਰਕੇ ਈਅਰਫੋਨ ਦੇ ਜ਼ਰੀਏ ਤੁਸੀਂ ਬਹੁਤ ਹੀ ਆਨੰਦ ਨਾਲ ਆਪਣੀ ਵਿਆਖਿਆ ਸੁਣ ਸਕਦੇ ਹੋ, ਕਿਉਂਕਿ ਆਪਾਂ ਪੜ੍ਹ ਪੜ੍ਹ ਕੇ ਗੱਡੇ ਲੱਦਦੇ ਰਹਿੰਦੇ ਹਾਂ ਅਤੇ ਉਸਦਾ ਮੀਨਿੰਗ ਨਹੀਂ ਪਤਾ ਚੱਲਦਾ। ਅਤੇ ਗੁਰੂ ਦੇ ਪਿਆਰਿਓ, ਆਪਾਂ ਨੂੰ ਵਿਆਖਿਆ ਵੀ ਜ਼ਰੂਰ ਸੁਣਨੀ ਚਾਹੀਦੀ ਹੈ। ਆਓ ਅੱਜ ਆਪਾਂ ਨਾਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈਂ ਪੇਖੇ ਭਗਵਾਨ। ਜੋ ਹਿਰਦੇ ਅੰਦਰ ਨਾਮ ਨੂੰ ਧਾਰਨ ਕਰਦਾ ਹੈ, ਉਹ ਸਾਰਿਆਂ ਵਿੱਚ ਪਰਮਾਤਮਾ ਨੂੰ ਵੇਖਦਾ ਹੈ। ਨਿਮਖ ਨਿਮਖ ਠਾਕੁਰ ਨਮਸਕਾਰੇ, ਨਾਨਕ ਕੋ ਅਪਰ ਸਗਲ ਨਿਸਤਾਰੇ। ਛਿਣ ਛਿਣ ਪਰਮੇਸ਼ਰ ਨੂੰ ਨਮਸਕਾਰ ਕਰਦਾ ਹੈ, ਉਹ ਨਿਰਲੇਪ ਮਹਾਪੁਰਸ਼ ਸਭ ਨੂੰ ਪਾਰ ਉਤਾਰਾ ਕਰਦਾ ਹੈ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ, ਮਨ ਮੇ ਪ੍ਰੀਤ ਨਿਰੰਜਨ ਦਰਸ। ਜਿਸ ਦੀ ਜ਼ੁਬਾਨ ਨੂੰ ਝੂਠ ਨਹੀਂ ਛੋਹੰਦਾ, ਉਸਦੇ ਮਨ ਵਿੱਚ ਪਰਮੇਸ਼ਰ ਦੇ ਦਰਸ਼ਨਾਂ ਦੀ ਪ੍ਰੀਤੀ ਹੈ। ਪਰ ਤਿਰਿਆ ਰੂਪ ਨਾ ਪੇਖਰ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਪਰਾਈ ਇਸਤਰੀ ਦਾ ਰੂਪ ਅੱਖਾਂ ਨਾਲ ਨਹੀਂ ਵੇਖਦਾ, ਸਾਧੂ ਦੀ ਸੇਵਾ ਤੇ ਸੰਤਾਂ ਨਾਲ ਪ੍ਰੇਮ ਕਰਦਾ ਹੈ। ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਕੰਨਾਂ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਦਾ, ਸਭ ਨਾਲੋਂ ਆਪਣੇ ਆਪ ਨੂੰ ਬੁਰਾ ਸਮਝਦਾ ਹੈ। ਗੁਰ ਪ੍ਰਸਾਦ ਬਿਖਿਆ ਪਰਹਰੇ, ਮਨ ਕੀ ਬਾਸਨਾ ਮਨ ਤੇ ਟਰੇ। ਮਨ ਕੀ ਬਾਸਨਾ ਮਨ ਤੇ ਟਰੇ। ਗੁਰੂ ਦੀ ਕਿਰਪਾ ਨਾਲ ਬੁਰਾਈਆਂ ਨੂੰ ਤਿਆਗ ਦਿੰਦਾ ਹੈ, ਮਨ ਦੀ ਵਾਸ਼ਨਾ ਮਨ ਤੋਂ ਮਿਟ ਜਾਂਦੀ ਹੈ। ਇੰਦਰੀ ਜਿਤ ਪੰਚ ਦੂਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਇੰਦਰੀਆਂ ਨੂੰ ਜਿੱਤ ਕੇ ਜੋ ਪੰਚਾਂ ਦੇ ਦੁੱਖਾਂ ਤੋਂ ਬਿਨਾਂ ਹੈ, ਕਰੋੜਾਂ ਵਿੱਚੋਂ ਇੱਕ ਅਜਿਹਾ ਨਿਰਲੇਪ ਹੁੰਦਾ ਹੈ। ਵੈਸ਼ਨੋ ਸੋ ਜਿਸ ਉਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਵੈਸ਼ਨੋ ਉਹ ਹੈ ਜਿਸ ਉੱਪਰ ਪ੍ਰਭੂ ਪ੍ਰਸੰਨ ਹੈ, ਈਸ਼ਵਰ ਦੀ ਮਾਇਆ ਉਹ ਹੈ ਅਸੰਗ ਰਹਿੰਦਾ ਹੈ। ਕਰਮ ਕਰਤ ਹੋਵੇ ਨ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਕਰਮਾਂ ਕਰਮ ਕਰਦਿਆਂ ਹੋਇਆਂ ਨਿਸ਼ਕਰਮੀ ਹੁੰਦਾ ਹੈ, ਉਹ ਵੈਸ਼ਨੋ ਦਾ ਪਵਿੱਤਰ ਧਰਮ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕਿਸੇ ਫਲ ਦੀ ਇੱਛਾ ਨਹੀਂ ਚਾਹੁੰਦਾ, ਕੇਵਲ ਭਗਤੀ ਕੀਰਤਨ ਨਾਲ ਪ੍ਰੀਤੀ ਕਰਦਾ ਹੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾਲ। ਮਨ ਤਨ ਮਨ ਦੇ ਅੰਦਰ ਪਰਮਾਤਮਾ ਦਾ ਸਿਮਰਨ ਕਰਦਾ ਹੈ, ਸਭ ਦੇ ਉੱਤੇ ਕਿਰਪਾਲੂ ਹੁੰਦਾ ਹੈ। ਆਪ ਦ੍ਰਿੜੈ ਅਵਰੇ ਨਾਮ ਜਪਾਵੈ, ਨਾਨਕ ਉਹ ਵੈਸ਼ਨੋ ਪਰਮ ਗਤ ਪਾਵੇ। ਆਪ ਨਿਸ਼ਚੈ ਕਰਕੇ ਹੋਰਨਾਂ ਨੂੰ ਨਾਮ ਜਪਾਉਂਦਾ ਹੈ, ਉਹ ਵੈਸ਼ਨੋ ਪਰਮ ਗਤੀ ਨੂੰ ਪਾਉਂਦਾ ਹੈ। ਭਗਵੰਤੀ ਭਗਵੰਤ ਕਾ ਭਗਤ ਕਾ ਰੰਗ, ਭਗਉਤੀ ਭਗਵੰਤ ਭਗਤ ਕਾ ਰੰਗ। ਭਗਤੀਆਂ ਉਹ ਹੈ ਜਿਸ ਨੂੰ ਪ੍ਰਭੂ ਦੀ ਭਗਤੀ ਦਾ ਪ੍ਰੇਮ ਹੈ। ਸਗਲ ਤਿਆਗੇ ਦੁਸ਼ਟ ਕਾ ਸੰਗ, ਮਨ ਤੇ ਬਿਨਸੇ ਸਗਲਾ ਭਰਮ। ਜੋ ਸਾਰਿਆਂ ਦੁਸ਼ਟਾਂ ਦਾ ਸੰਗ ਤਿਆਗ ਦਿੰਦਾ ਹੈ, ਜਿਸ ਦੇ ਮਨ ਤੋਂ ਸਾਰਾ ਭਰਮ ਨਾਸ਼ ਹੋ ਜਾਂਦਾ ਹੈ। ਕਰ ਪੂਜੇ ਸਗਲ ਪਾਰ ਬ੍ਰਹਮ, ਸਾਧ ਸੰਗ ਪਾਪਾ ਮਲ ਖੋਵੈ। ਉਹ ਸਭ ਨੂੰ ਪ੍ਰਭੂ ਦਾ ਰੂਪ ਜਾਣ ਕੇ ਪੂਜਦਾ ਹੈ, ਸਾਧੂ ਸੰਗ ਕਰਕੇ ਪਾਪਾਂ ਦੀ ਮੈਲ ਨਾਸ਼ ਕਰਦਾ ਹੈ। ਤਿਸ ਵੈਸ਼ਨੋ ਕੀ ਕੀਮਤ ਉੱਤਮ ਹੋਵੇ, ਉਸ ਭਗਤ ਦੀ ਬੁੱਧੀ ਉੱਤਮ ਹੋ ਜਾਂਦੀ ਹੈ। ਭਗਵੰਤ ਕੀ ਟਹਿਲ ਕਰੇ ਨਿਤ ਨੀਤ, ਪਰਮੇਸ਼ਰ ਦੀ ਨਿਤਾ ਪ੍ਰਤੀ ਸੇਵਾ ਕਰਦਾ ਹੈ। ਮਨ ਤਨ ਅਰਪੇ ਬਿਸ਼ਨ ਪ੍ਰੀਤ, ਹਰ ਕੇ ਚਰਨ ਹਿਰਦੇ ਬਿਸਾਵੇ। ਮਨ ਤਨ ਹਰੀ ਦੀ ਪ੍ਰੀਤ ਵਿੱਚ ਅਰਪਣ ਕਰ ਦਿੰਦਾ ਹੈ, ਹਰੀ ਦੇ ਚਰਨ ਹਿਰਦੇ ਵਿੱਚ ਵਸਾਉਂਦਾ ਹੈ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੇ। ਹੇ ਭਾਈ, ਅਜਿਹਾ ਭਗਤ ਪ੍ਰਭੂ ਨੂੰ ਪਾਉਂਦਾ ਹੈ। ਸੋ ਪੰਡਤ ਜੋ ਮਨ ਪ੍ਰਬੋਧੈ, ਰਾਮ ਨਾਮ ਆਤਮ ਮੈ ਸੋਧੈ। ਪੰਡਤ ਉਹ ਹੈ ਜੋ ਮਨ ਨੂੰ ਸਮਝਾਉਂਦਾ ਹੈ, ਰਾਮ ਦੇ ਨਾਮ ਨੂੰ ਆਪਣੇ ਮਨ ਵਿੱਚ ਵਿਚਾਰਦਾ ਹੈ। ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਰਾਮ ਨਾਮ ਦੇ ਸ੍ਰੇਸ਼ਟ ਰਸ ਨੂੰ ਪੀਂਦਾ ਹੈ, ਉਸ ਪੰਡਤ ਦੇ ਉਪਦੇਸ਼ ਨਾਲ ਜਗਤ ਜਿਉਂਦਾ ਹੈ। ਹਰ ਕੀ ਕਥਾ ਹਿਰਦੇ ਬਸਾਵੇ, ਸੋ ਪੰਡਤ ਫਿਰ ਜੋਨ ਨ ਆਵੇ। ਜੋ ਹਰੀ ਦੀ ਕਥਾ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਉਸ ਪੰਡਤ ਫਿਰ ਜੋਨ ਨਾ ਆਵੇ। ਉਹ ਪੰਡਤ ਮੁੜ ਕੇ ਜੂਨਾਂ ਵਿੱਚ ਨਹੀਂ ਆਉਂਦਾ। ਵੇਦ ਪੁਰਾਨ ਸਿਮਰਤ ਬੂਝੇ ਮੂਲ, ਸੂਖਮ ਮੈਂ ਜਾਣੇ ਅਸਥੂਲ। ਵੇਦ ਪੁਰਾਣਾਂ ਤੇ ਸਿਮਰਤੀਆਂ ਦੇ ਮੂਲ ਨੂੰ ਬੁੱਝਦਾ ਹੈ, ਨਿਰਗੁਣ ਬ੍ਰਹਮ ਵਿੱਚ ਸੰਸਾਰ ਨੂੰ ਜਾਣਦਾ ਹੈ। ਚਉ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਚੌ ਵਰਨਾਂ ਨੂੰ ਇੱਕੋ ਉਪਦੇਸ਼ ਦਿੰਦਾ ਹੈ, ਉਸ ਪੰਡਤ ਨੂੰ ਸਦਾ ਨਮਸਕਾਰ ਹੈ। ਬੀਜ ਮੰਤਰ ਸਭ ਕੋ ਗਿਆਨ, ਚਉ ਵਰਨਾ ਮੈਂ ਜਪੇ ਕੋ ਨਾਮ। ਸਭ ਮੰਤਰਾਂ ਦਾ ਬੀਜ ਗਿਆਨ ਹੈ। ਚੌ ਵਰਨਾਂ ਵਿੱਚੋਂ ਭਾਵੇਂ ਕੋਈ ਨਾਮ ਜਪੇ। ਜੋ ਜੋ ਜਪੇ ਤਿਸ ਕੀ ਗਤ ਹੋਏ, ਸਾਧ ਸੰਗ ਪਾਵੇ ਜਨ ਕੋਏ। ਜੋ ਜੋ ਜਪਦਾ ਹੈ, ਉਸਦੀ ਮੁਕਤੀ ਹੁੰਦੀ ਹੈ। ਸਾਧ ਸੰਗ ਆਪਣੇ ਨਾਮ ਨੂੰ ਕੋਈ ਪੁਰਸ਼ ਹੀ ਪਾਉਂਦਾ ਹੈ। ਕਰ ਕਿਰਪਾ ਅੰਤਰ ਉਰ ਧਾਰੇ, ਪਸੂ ਪ੍ਰੇਤ ਮੁਗਤ ਪਾਥਰ ਕੋ ਤਾਰੇ। ਕਰ ਕਿਰਪਾ ਕਰਕੇ ਜਿਸ ਦੇ ਹਿਰਦੇ ਅੰਦਰ ਨਾਮ ਵਸਦਾ ਹੈ, ਉਹ ਪਸ਼ੂ, ਪ੍ਰੇਤ, ਮੂਰਤਾਂ ਅਤੇ ਪੱਥਰਾਂ ਨੂੰ ਤਾਰ ਦਿੰਦਾ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਾਰਿਆਂ ਰੋਗਾਂ ਦਾ ਦਾਰੂ ਇੱਕ ਨਾਮ ਹੈ। ਮੰਗਲਮਈ ਗੁਣਾਂ ਨੂੰ ਗਾਵਣਾ ਮੁੱਖ ਰੂਪ ਹੈ। ਕਾਹੂ ਜੁਗਤ ਕਿਤੇ ਨਾ ਪਾਈਏ ਧਰਮ। ਕਿਸੇ ਜੁਗਤੀ ਦਾ ਜਾਂ ਧਰਮ ਕਰਕੇ ਨਾਮ ਕਿਤੋਂ ਨਹੀਂ ਪਾਇਆ ਜਾ ਸਕਦਾ। ਨਾਨਕ ਤਿਸ ਮਿਲੇ ਜਿਸ ਲਿਖਿਆ ਧੁਰ ਕਰਮ। ਨਾਮ ਉਸ ਨੂੰ ਪ੍ਰਾਪਤ ਹੁੰਦਾ ਹੈ ਜਿਸ ਦੇ ਕਰਮਾਂ ਵਿੱਚ ਧੁਰੋਂ ਹੀ ਲਿਖਿਆ ਹੋਵੇ। ਜਿਸ ਦੇ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਜਿਸ ਦੇ ਮਨ ਵਿੱਚ ਪਰਮਾਤਮਾ ਦਾ ਵਾਸਾ ਹੈ, ਉਸ ਦਾ ਮਨ ਨਾਮ ਸੱਚਾ ਰਾਮ ਭਗਤ ਹੈ। ਆਤਮ ਰਾਮ ਤਿਸ ਨਦਰੀ ਆਇਆ। ਉਸ ਨੂੰ ਆਪਣਾ ਸਰੂਪ ਨਜ਼ਰ ਆ ਗਿਆ ਹੈ। ਦਾਸ ਦਸੰਤਨ ਭਾਏ ਤਿਨ ਪਾਇਆ। ਦਾਸਾਂ ਭਾਵ ਕਰਕੇ ਦਾਸਾਂ ਨੇ ਉਸ ਨੂੰ ਪਾ ਲਿਆ ਹੈ। ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਸਦੀਵ ਕਾਲ ਜੋ ਨੇੜੇ ਤੋਂ ਨੇੜੇ ਹਰੀ ਨੂੰ ਜਾਣਦਾ ਹੈ, ਉਹ ਸੇਵਕ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਆਪਣੇ ਦਾਸ ਕੋ ਆਪ ਕਿਰਪਾ ਕਰੇ। ਜਿਸ ਆਪਣੇ ਸੇਵਕ ਨੂੰ ਆਪ ਕਿਰਪਾ ਕਰਦਾ ਹੈ। ਤਿਸ ਦਾਸ ਕੋ ਸਭ ਸੋਝੀ ਪਰੇ, ਸਗਲ ਸੰਗ ਆਤਮ ਉਦਾਸ। ਉਸ ਦਾਸ ਨੂੰ ਸਾਰੀ ਸਮਝ ਪੈ ਜਾਂਦੀ ਹੈ, ਉਹ ਮਨ ਕਰਕੇ ਸਭ ਤੋਂ ਉਦਾਸ ਰਹਿੰਦਾ ਹੈ। ਐਸੀ ਜੁਗਤ ਨਾਨਕ ਰਾਮਦਾਸ, ਪ੍ਰਭ ਕੀ ਆਗਿਆ ਆਤਮ ਹਿਤਾਵੇ। ਐਸੀ ਜੁਗਤੀ ਵਾਲਾ ਰਾਮ ਭਗਤ ਹੁੰਦਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੋ ਪ੍ਰਭੂ ਦੀ ਆਗਿਆ ਨੂੰ ਸੱਚੇ ਮਨ ਨਾਲ ਮੰਨਦਾ ਹੈ। ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ। ਉਹ ਜੀਵਨ ਮੁਕਤ ਕਹਾਉਂਦਾ ਹੈ, ਉਸ ਨੂੰ ਜੈਸੀ ਖੁਸ਼ੀ ਵੈਸੀ ਹੀ ਗਮੀ ਹੁੰਦੀ ਹੈ। ਸਦਾ ਆਨੰਦ ਤੈ ਨਹੀਂ ਵਿਯੋਗ, ਤੈਸਾ ਸਰਵਣ ਤੈਸੀ ਉਸ ਮਾਟੀ। ਉਸ ਨੂੰ ਸਦਾ ਹੀ ਆਨੰਦ ਹੈ, ਕਦੀ ਦੁੱਖ ਨਹੀਂ ਹੁੰਦਾ। ਉਸ ਨੂੰ ਜੈਸਾ ਸੋਨਾ ਵੈਸੀ ਹੀ ਮਿੱਟੀ ਹੁੰਦੀ ਹੈ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਉਸ ਨੂੰ ਜੈਸਾ ਅੰਮ੍ਰਿਤ ਵੈਸੀ ਹੀ ਕੌੜੀ ਜ਼ਹਿਰ ਹੁੰਦੀ ਹੈ। ਤੈਸਾ ਨਾ ਮਾਨ ਤੈਸਾ ਅਭਿਮਾਨ।
ਉਸ ਨੂੰ ਐਸਾ ਮਾਨ ਵੈਸਾ ਹੀ ਅਪਮਾਨ ਹੁੰਦਾ ਹੈ। ਤੈਸਾ ਰੰਗ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ। ਉਸ ਨੂੰ ਜੈਸਾ ਗਰੀਬ ਵੈਸਾ ਰਾਜਾ ਹੁੰਦਾ ਹੈ। ਜੋ ਕਰਦਾ ਹੈ ਉਹ ਜੁਗਤੀ ਅੰਦਰ ਕਰਦਾ ਹੈ। ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਉਹ ਪੁਰਸ਼ ਜੀਵਨ ਮੁਕਤ ਕਿਹਾ ਜਾਂਦਾ ਹੈ। ਪਾਰ ਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰ ਰਾਖੇ ਤੈਸਾ ਤਿਨ ਨਾਉ। ਪਰਮੇਸ਼ਰ ਦੇ ਹੀ ਸਾਰੇ ਸਥਾਨ ਹਨ। ਜਿਸ ਜਿਸ ਘਰ ਵਿੱਚ ਰੱਖਦਾ ਹੈ ਵੈਸਾ ਹੀ ਉਹਨਾਂ ਦਾ ਨਾਮ ਪੈ ਜਾਂਦਾ ਹੈ। ਪਸ਼ੂ ਪੰਛੀ ਮਨੁੱਖ ਅਧਿਕ। ਆਪੇ ਕਰਨ ਕਰਾਵਨ ਜੋਗ। ਆਪ ਹੀ ਸਭ ਕੁਝ ਕਰਨ ਤੇ ਕਰਾਉਣ ਨੂੰ ਸਮਰੱਥ ਹੈ। ਪ੍ਰਭ ਭਾਵੇ ਸੋਈ ਫੁਨ ਹੋਗ, ਪਸਰਿਓ ਆਪ ਹੋਇ ਅਨੰਤ ਰੰਗ। ਜੋ ਪ੍ਰਭੂ ਨੂੰ ਭਾਵਦਾ ਹੈ ਉਹੀ ਫਿਰ ਹੁੰਦਾ ਹੈ। ਬੇਅੰਤ ਲਹਿਰਾਂ ਰੂਪ ਹੋ ਕੇ ਆਪ ਹੀ ਫੈਲ ਰਿਹਾ ਹੈ। ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ, ਜੈਸੀ ਮਤ ਦੇ ਤੈਸਾ ਪ੍ਰਗਾਸ। ਪਰਮੇਸ਼ਰ ਦੇ ਰੰਗ ਜਾਣੇ ਨਹੀਂ ਜਾਣੇ ਜਾਂਦੇ। ਜੈਸੀ ਬੁੱਧੀ ਦਿੰਦਾ ਹੈ ਵੈਸਾ ਹੀ ਪ੍ਰਕਾਸ਼ ਹੁੰਦਾ ਹੈ। ਪਾਰ ਬ੍ਰਹਮ ਕਰਤਾ ਅਬਿਨਾਸ, ਸਦਾ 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 ਦਿਆਲ। ਰਚਨਹਾਰ ਪਰਮੇਸ਼ਰ ਨਾਸ਼ ਰਹਿਤ ਹੈ। ਉਹ ਤਿੰਨ ਕਾਲ ਹੀ ਮਿਹਰਬਾਨ ਹੈ। ਸਿਮਰ ਸਿਮਰ ਨਾਨਕ ਭਏ ਨਿਹਾਲ। ਉਸ ਨੂੰ ਸਿਮਰ ਸਿਮਰ ਕੇ ਬੇਅੰਤ ਕਿਰਤਾਰਥ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।